ਇੱਧਰ ਸਾਡਾ ਬੰਦਾ ਕੱਢਦਾ ਕੱਖ, ਨਾਲੇ ਦੇਖਦਾ ਫੋਨ। ਪੈ ਓਏ, ਖਬਰਾਂ ਖਬਰਾਂ ਸੁਣ ਲੈਂਦੀ ਐ। ਲਸਣ ਦਾ ਵੀ ਬਾਹਲਾ ਬੁਰਾ ਹਾਲ ਹੈ ਯਾਰ, ਲਸਣ ਹੀ ਬਾਹਲਾ ਮਹਿੰਗਾ ਹੈਗਾ। ਅੱਜ ਮੈਨੂੰ ਇੱਕ ਦੁਕਾਨਦਾਰ ਦੱਸੇ, ਕਹਿੰਦਾ 500 ਰੁਪਏ ਕਿਲੋ ਹੋ ਗਿਆ। ਇੱਕ ਬੁੜੀ ਲੈਣ ਆਈ ਵਿਚਾਰੀ ਲਸਣ ਦੁਕਾਨ ਤੇ, ਮੈਂ ਖੜਾ, ਕਹਿੰਦੀ 10 ਰੁਪਏ ਲਸਣ, ਉਹ ਕਹਿੰਦਾ ਗੰਢੀ ਵੀ ਨਹੀਂ ਆਉਂਦੀ, 25 ਰੁਪਏ ਦੀ ਗੰਢੀ ਪੈਂਦੀ ਹੈ ਕਹਿੰਦਾ ਇੱਕ। ਕਿਉਂ 20-30 ਗ੍ਰਾਮ ਦੀ ਹੋ ਜਾਂਦੀ ਹੋਊ, ਉਹ 400-500 ਰੁਪਏ ਕਿਲੋ ਹੈ।
ਉਹ ਦੂਸਰਾ ਤਾਂ ਸਸਤਾ ਜਿਹੜਾ ਲਾਲ ਗੰਢੀ ਵਾਲਾ।
ਮੇਰੇ ਕੋਲ ਤਾਂ ਬਾਹਲਾ ਵਧੀਆ ਬੀਜ ਲਸਣ ਦਾ, ਮੇਰੇ ਵੀ ਬਾਹਲੇ ਕੱਖ ਹੋ ਗਏ ਸੀ, ਮੈਂ ਵੀ ਜਿਗਰਾ ਮਸਾਂ ਕਢਾਇਆ ਓਏ ਰੂਪ ਵਰਗਿਆਂ ਤੋਂ। ਗੱਲ ਕਰ ਕਰ ਗਿਆ ਵਧੀਆ ਮੈਂ।
ਇਹ ਲਾਲ ਗੰਢੀ ਵਾਲਾ ਨਹੀਂ ਮਿਲਦਾ।
ਇਹ ਲੈ ਪਤਾ ਨਹੀਂ ਕਿਹੜਾ, ਸਾਡੇ ਮੈਂ ਪਾਲੇ ਨੂੰ ਤਾਂ ਦੇਤਾ ਸੀ ਲਾਲ ਗੰਢੀ ਵਾਲਾ। ਹਾਂ, ਇਹ ਆਮ ਹੀ ਆ, ਸਾਡੇ ਪਾਲੇ ਨੂੰ ਮੈਂ ਦੇਤਾ ਸੀ ਲਾਲ ਗੰਢੀ ਵਾਲਾ।
ਇਹ ਤਾਂ ਆਮ ਹੀ।
ਨਹੀਂ ਫਿਰ ਵਿੱਚ ਲਾਉਂਦਾ ਨਹੀਂ, ਲਸਣ ਤਾਂ ਬਹੁਤ ਵਧੀਆ ਹੋ ਜਾਂਦਾ ਯਾਰ।
ਉਹ ਤਾਂ ਜੇ ਗੰਢੀਆਂ ਦੇਖੇ।
ਹੁਣ ਮੈਂ ਐਡੀ ਐਡੀ ਗੰਢੀ ਸੀ, ਐਡੀ ਐਡੀ ਓਏ, ਐਡੀ ਐਡੀ ਗੰਢੀ।
ਸਮੈਲ ਦੇਖੀ ਉਹ ਚੋਂ ਦੀ।
ਹਾਂ, ਉਹ ਤਾਂ ਕੱਚਾ।
ਦੂਜੇ ਸਮੈਲ ਨਹੀਂ ਚਿੱਟੇ।
ਨਾ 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 ਨਾ, ਕੱਚਾ ਚੋਂ ਕਿਹੜੀ ਸਮੈਲ ਇਹਦਾ ਵੀ। ਕੁਆਲਿਟੀ ਦਾ ਫਰਕ ਤਾਂ ਖੈਰ ਹੁੰਦਾ ਹੀ ਹੈ ਯਾਰ, ਕਿਤੇ ਕੁਆਲਿਟੀ ਚੀਜ਼ ਹੈ ਤੇ ਦੂਜੀ। ਹੁਣ ਆ ਕੱਖ ਚ ਨਿਕਲ ਕੇ ਦੇਖੀ ਤੂੰ, ਹੁਣ ਮੁੜ ਕੇ ਨਾ ਉੱਠ ਖੜੀ ਤਾਂ ਹੁੰਦੀ ਨਹੀਂ, ਇਹਦਾ ਟਾਈਮ ਤਾਂ ਲੰਘ ਜੂ। ਬਾਕੀ ਦੂਜੇ ਕੱਖ ਤਾਂ ਚੱਲ ਮਰ ਮੁਰ ਜਾਂਦੇ ਆ ਮਾੜੇ ਮੋਟੇ। ਐਤਕੀ ਉਹ ਸਿੱਟੀ ਸੁੱਤੇ ਪਏ ਨੇ ਯਾਰ ਦੀ ਤੂੜੀ, ਉਹਦੇ ਨਾਲ ਵੀ ਕੰਮ ਨਹੀਂ ਕਰਿਆ ਯਾਰ। ਆਹ ਪਾਲਕ ਨਹੀਂ ਵੱਟ ਤੇ ਲਾ ਖੜੇ ਯਾਰ।
ਹਾਂ।
ਅੱਡੋ ਅੱਡੀ ਕੰਮ ਹਿਸਾਬ ਹੁੰਦਾ, ਸ਼ੌਂਕ ਹੁੰਦਾ ਬੰਦੇ ਨੂੰ। ਮੈਂ ਤਾਂ ਖੈਰ ਬਾੜੀ ਮੇਰੀ ਤਾਂ ਬਹੁਤ ਸੋਹਣੀ ਹੋ ਗਈ ਬਾੜੀ।
ਬਾੜੀ ਤਾਂ ਸੋਹਣੀ ਚਾਹੀਦੀ ਹੈ।
ਚਾਹੀਦੀ ਹੈ ਯਾਰ, ਖੇਤ ਬੈਠੇ ਬੰਦਾ ਯਾਰ 10 ਸਬਜ਼ੀ ਕੀ ਉਹ ਕਰ ਲੇ।
ਦੇਖਦਾ ਬੰਦਾ ਆਹ ਕਿਵੇਂ, ਆਹ ਕਿਵੇਂ।
ਐਤਕੀ ਕੱਦੂ ਸੀਗੇ ਹੈ, ਇੰਨੇ ਕੱਦੂ ਲੱਗੇ, ਮੈਂ ਵੰਡਦਾ ਰਿਹਾ ਸਾਰੇ ਯਾਰਾਂ ਦੋਸਤਾਂ ਨੂੰ ਝੋਲੇ ਭਰ ਕੇ ਲਿਜਾ ਕੇ ਵੀ ਚੱਕੋ ਯਾਰ। ਚੱਲ ਕਿਸੇ ਦੇ ਮੂੰਹ 'ਚ ਹੀ ਪੈਂਦੇ ਆ, ਆਪਣੇ ਇੱਥੇ ਵਾਧੂ ਥਾਂ ਪਿਆ ਹੁੰਦਾ।
40 ਰੁਪਏ ਤੋਂ ਮੁੜ ਕੇ 60 ਵੀ ਕਰਤੇ ਸੀ ਕੱਦੂ।
ਕੱਦੂ ਤਾਂ ਐਤਕੀ ਘਟੇ ਹੀ ਨਹੀਂ। 60-60 ਰੁਪਏ ਕੱਦੂ, 70-70 ਰੁਪਏ ਕੱਦੂ ਕਿਤੇ ਰੇਟ ਹੁੰਦੇ ਨੇ। ਜਿਹੜੀ ਚੀਜ਼ ਨੂੰ ਕੋਈ ਪੁੱਛਦਾ ਨਹੀਂ ਹੁੰਦਾ, ਉਹੀ ਭੈਣ ਸਿਉਣਾ ਬਣ ਗਈ ਜਨਾ। ਚੱਲ ਇਹ ਵੀ ਕਰਦੇ ਸਫਾਈ ਅੱਜ, ਵਧੀਆ ਹੋ ਜਾਊਗਾ।
ਸਿਆਲ ਆ ਗਿਆ ਹੁਣ ਦੇਖੀ।
ਸਿਆਲ ਚ ਹੁਣ ਉੱਥੇ ਲਾਇਆ ਲੱਗੀਆਂ ਨੇ, ਵਧੀਆ ਨੇ ਉਹ। ਕੱਲ ਅਸੀਂ ਧਰੀ ਸੀ ਅੱਲ, ਪੂਰੀ ਸਵਾਦ ਬਣੀ।
ਇਹ ਬਾਹਲਾ ਸਿਆਲ ਚ ਵੀ ਕੌੜਾ ਹੋ ਜਾਂਦਾ ਇਹ, ਹੁਣ ਵਧੀਆ ਟਾਈਮ ਹੈ ਕੱਦੂ।
ਹੁਣ ਤਾਂ ਟਾਈਮ ਹੈ। ਇੱਕ ਦੂਜਾ ਚਤਰੇ ਜਿਹੇ ਕੱਦੂ ਆਉਂਦੇ ਹੁੰਦੇ ਅੱਜ ਕੱਲ ਓਏ, ਜਿਹੜੇ ਉਹ ਨਰਮਾ ਚੋਗਣ ਜੇ ਵੇਲੇ ਤੋੜਦੇ ਰਹੇ ਆਪਾਂ।
ਟਾਈਮ ਹੀ ਨਹੀਂ ਇਹਦਾ ਕੋਈ।
ਹੈਂ?
ਐਂ ਤਾਂ ਕੱਦੂਆਂ ਦਾ ਤਾਂ ਟਾਈਮ ਹੀ ਨਹੀਂ ਕੋਈ।
ਇਹ ਤਾਂ ਬਨਾਸਮਤੀ ਕਿਸਮ ਆ ਗਈਆਂ ਹੁਣ ਯਾਰ, ਇਹ ਤਾਂ ਲੱਗੀ ਜਾਂਦੇ ਹੈਗੇ।
ਜਿਹੜੇ ਆਪਣੇ ਆਮ ਨੇ।
ਹੂੰ।
ਇਹ ਕੌੜੇ ਹੁੰਦੇ।
ਚੱਲ ਵਧੀਆ ਕਰੋ ਕੰਮ, ਕਰਦੇ ਦਾ ਕੰਮ ਵੀ, ਇਹ ਵੀ ਗੋਲੀ ਵੀ ਉਲਝਿਆ ਰਹਿੰਦਾ ਥੋੜਾ ਜਿਹਾ, ਬਾਹਲੇ ਪਾਸੇ ਹੋ ਜਾਂਦਾ ਨਾ ਕੰਮ ਖੇਤੀ ਖੂਤੀ ਦਾ।
ਬੈਠਿਆ ਜਾਂਦਾ ਨਹੀਂਗਾ।
ਬੈਠਿਆ ਜਾਂਦਾ ਨਹੀਂ। ਉਧਰ ਬਾਬਾ ਵੱਢੀ ਜਾਂਦਾ ਪਰਾਲੀ, ਬਾਬੇ ਤੋਂ ਪਰਾਲੀ ਨੀ ਲੋਟ ਆਉਂਦੀ, ਕਰਨ ਹੋ ਗਏ। ਬਾਬਾ ਤੇਰੀ ਪਰਾਲੀ ਨਹੀਂ ਪੂਰੀ ਹੁੰਦੀ ਮੈਨੂੰ ਲੱਗਦਾ ਹਨਾ। ਹੈਂ? ਕਿਵੇਂ ਤੜਕੇ ਆਊਗਾ ਹੱਚ ਉਹ? ਮੈਨੂੰ ਮਿਲ ਗਿਆ ਸੀ ਇੱਥੇ। ਤੜਕੇ 6 ਵਜੇ ਆਊਗਾ ਤੇ ਭਾਪਣੇ ਨੂੰ ਸੱਦ ਲਈ।
ਤੁਸੀਂ ਆ ਜਾਓ ਤੇ ਉਹ ਆਊਗਾ ਤੜਕੇ 6 ਵਜੇ, ਬਿਜਾ ਦਿਆਂਗੇ ਆਪਾਂ।
ਬੀਜ ਤਿਆਰ ਹੈ।
ਬੀਜ ਤਿਆਰ ਹੈ, ਰੇਹ ਤਿਆਰ ਹੈ।
ਹਾਂ, ਸਭ ਕੁਝ ਤਿਆਰ ਹੈ।
ਨਾ ਹੁਣ ਤੇ ਪਰਾਲੀ ਵੱਢ ਕੇ ਰੱਖਦਾ ਹੈਗਾ ਕਿ ਨਾਲ ਦੀ ਨਾਲ ਹੀ ਕੁਤਰ ਦਿੰਦਾ ਹੈ?
ਕੁਤਰਦੇ ਆ, ਪਾਉਂਦੇ ਇਹਨਾਂ ਨੂੰ ਹਰੇ ਚ।
ਨਾਲ ਦੀ ਨਾਲ ਹੀ?
ਹੋਰ।
ਅੱਛਾ ਜੀ।
ਰੱਖ ਦੇਗਾ ਹੁਣ।
ਮੈਂ ਤਾਂ ਕਿਤੇ ਜਮ੍ਹਾਂ ਕਰੀ ਜਾਂਦਾ ਇਹਨੂੰ।
ਹਾਂ, ਦੋ ਵਾਰ ਕਰਕੇ ਪਾਇਆ ਆ।
ਅੱਛਾ।
ਹੋਰ।
ਪਸ਼ੂ ਕਾਏ ਨੇ?
ਪਸ਼ੂ ਅੱਠ ਨੇ।
ਅੱਠ ਪਸ਼ੂ?
ਹੋਰ।
ਅੱਠ ਪਸ਼ੂ ਤਾਂ ਰੱਜਦੇ ਰੱਜਣਗੇ ਫਿਰ।
ਤਾਂ ਹੀ ਤਾਂ।
ਫਿਰ ਹੋਰ ਊਂ ਕਰੇ ਨਾ ਕਰਨ, ਉਹ ਇੱਥੇ ਬੰਦਾ ਲਿਆ ਕੇ ਕੋਈ ਥਾਂ ਵਢਾ ਕੇ ਰੱਖ ਲੇ।
ਹਾਂ, ਹਾਂ, ਗੰਢਾਂ।
ਕਰਚੇ ਖੜੇ ਐ।
ਗੰਢਾਂ ਦੇ ਬਣਾਉਂਦੇ ਆ, ਉਹ ਰੱਖਾਂਗੇ।
ਉਹ ਗੰਢਾਂ ਤਾਂ ਰੱਖ ਲਓਗੇ, ਆਹ ਪਰਾਲੀ ਵੱਢ ਕੇ ਬਾਹਲਾ ਕੰਮ ਕਰੂ, ਉਹ ਤਾਂ ਗਲ ਜਾਂਦੀਆਂ ਨੇ।
ਉਹ ਤਾਂ ਗਲਦੀ ਹੋਰ।
ਉਹ ਤਾਂ ਗਲ ਜਾਂਦੀਆਂ ਬਾਬਾ। ਐਤਕੀਂ ਤਾਂ ਤੁਹਾਡੇ ਕਰੇਲੇ ਵੀ ਸੁੱਕ ਗਏ ਯਾਰ ਆਪਣੇ ਹਨਾ। ਭਾਵੇਂ ਅੱਗੇ ਛੋਟੇ ਕਰੇਲਿਆਂ ਦੀ ਮਾੜੀ ਮੋਟੀ ਦਾਲ ਦੂਲ ਧਰ ਲੈਂਦੇ। ਆਹ ਦੋ ਬੱਲਾਂ ਸੀਗੇ, ਇਹ ਨਜ਼ਾਰਾ ਦੇ ਦਿੰਦੀਆਂ ਸੀਗੀਆਂ। ਦੇਖਦੇ ਆਪਾਂ ਜੇ ਹੋਏ ਤਾਂ ਤੋੜ ਲਾਂਗੇ ਥੋੜੇ ਘਣੇ। ਐਤਕੀਂ ਕਰੇਲੇ ਵੀ ਸੁੱਕ ਗਏ। ਹੋਰ ਹੀ ਹਿਸਾਬ ਦਾ ਮੌਸਮ ਜਿਹਾ ਹੋ ਗਿਆ, ਪਤਾ ਨਹੀਂ ਕਿਹੋ ਜਿਹਾ। ਆ ਲੈ, ਕੋਈ ਕਰੇਲਾ ਨਹੀਂ ਦੀਂਹਦਾ। ਆਹ ਕੀ ਹੋ ਗਿਆ ਇਹਨੂੰ? ਬੈਟਰੀ ਲੋ ਹੋ ਗਈ, ਬੈਟਰੀ ਲੋ ਹੋ ਗਈ ਸੀ ਫੋਨ। ਮੈਂ ਕਿਹਾ ਵੀਡੀਓ ਕਿਉਂ ਖੜ ਗਈ। ਐਤਕੀਂ ਤਾਂ ਕਰੇਲੇ ਵੀ ਨਹੀਂ ਹੋਏ ਯਾਰ, ਕਰੇਲੇ ਵੀ ਸੁੱਕ ਗਏ। ਆਹ ਦੇਖੋ, ਸਾਰੀਆਂ ਵੱਲਾਂ ਸੁੱਕ ਗਈਆਂ। ਅੱਗੇ ਮਾੜਾ ਮੋਟਾ ਇਹ ਡੰਗ ਲਾ ਦਿੰਦੇ ਸੀਗੇ, ਕਿਤੇ ਨਾ ਕਿਤੇ ਬਣਾ ਲੈਂਦੇ। ਆਹ ਦੇਖੋ, ਬੁੜੇ ਦੀ ਪਰਾਲੀ ਨਹੀਂ ਪਈ ਪੂਰੀ ਹੁੰਦੀ, ਸਾਰਾ ਇਹ ਤਾਂ ਐਂ ਢੋਊਗਾ ਐਤਕੀਂ। ਚਲੋ ਦੇਖਦੇ ਆ, ਚੱਲੀ ਜਾਣਗੇ ਕਬੀਲਦਾਰ ਦੇ ਢੰਚੀ ਜਿਵੇਂ ਚੱਲਦਾ। ਜੀਰੀ ਵੀ ਘਰੇ ਲਾਹੀ ਬੈਠਾ ਇੱਧਰੋਂ ਗੁਰਦੀਪ ਸਿੰਘ ਤਾਂ ਬਾਅਦ ਚ ਵੇਚੂ ਵਿਆਹ ਵੂ ਦੇਖ ਕੇ। ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਓਕੇ।